ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਅੱਜ ਗੱਲ ਕਰਦੇ ਹਾਂ ਕਿ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਇਆਬੀਨ ਦਾ ਸੀਜ਼ਨ ਹੌਲੀ ਹੌਲੀ ਖਤਮ ਹੋ ਰਿਹਾ ਹੈ। ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਆਪਾਂ ਕਿਹੜੇ ਏਰੀਏ 'ਚ ਗਏ। ਆਪਾਂ ਹੈਗੇ ਜੀ ਅੰਤ ਏਰੀਏ 'ਚ, ਅਹ ਪਿੰਡ ਹੈਗਾ, ਕਿਹੜਾ ਪਿੰਡ ਆਪਣਾ? ਫਲਸਾਵਾ, ਫਲਸਾਵਾ ਏਰੀਏ 'ਚ ਹੈਗੇ ਆ ਜੀ ਆਪਾਂ। ਤੇ ਸੀਜ਼ਨ ਹੋ ਚੱਲਿਆ ਜੀ ਹੌਲੀ ਹੌਲੀ ਖਤਮ। ਤੇ ਆਪਾਂ ਹੁਣ ਅੱਗੇ ਝੋਨੇ ਤੇ ਜਾਣ ਦੀ ਤਿਆਰੀ ਕਰਦੇ ਹਾਂ। ਬਸ ਕੱਲ੍ਹ ਨਹੀਂ ਪਰਸੋਂ ਤੱਕ ਆਪਾਂ ਚਲੇ ਜਾਣਾ। ਪਰਸੋਂ, ਕੱਲ੍ਹ ਵੀ ਨਹੀਂ ਜਾਣਾ, ਪਰਸੋਂ ਵੀ ਸ਼ਾਇਦ ਨਾ ਜੇ ਉਸ ਤੋਂ ਅਗਲੇ ਦਿਨ ਜਾਵਾਂਗੇ, ਕਿਉਂਕਿ ਹੁਣ ਮਸ਼ੀਨਾਂ ਵੀ ਤੁਹਾਨੂੰ ਪਤਾ ਹੀ ਰਿਪੇਅਰ ਮੰਗਦੀਆਂ ਨੇ। ਉੱਥੇ ਜਾ ਕੇ ਇੱਕ ਦਿਨ ਲਾਵਾਂਗੇ ਪੂਰਾ ਆਪਾਂ, ਸਪਾਈਕਾਂ ਵਗੈਰਾ ਜੋ ਵੀ, ਇੱਕ ਛਾਬੜੀ ਆਪਣੀ ਬਦਲਣ ਵਾਲੀ, ਥ੍ਰੈਸ਼ਰ ਦੀ ਪੁਲੀ ਵੀ ਬਦਲਣ ਵਾਲੀ ਆ। ਇਹ ਛੋਟੇ ਛੋਟੇ ਕੰਮ ਕਰਾਂਗੇ। ਇੱਕ ਆਪਣਾ ਬੈਰਿੰਗ ਵੀ ਤੁਹਾਨੂੰ ਦਿਖਾਇਆ ਸੀ ਪੱਖੇ ਦਾ ਕਿ ਉਹ ਵੀ ਚੇਂਜ ਕਰਨੇ ਵਾਲਾ, ਉਹ ਵੀ ਆਪਾਂ ਕਰਾਂਗੇ ਚੇਂਜ, ਵੀ ਯਾਨੀ ਕਿ ਨਵਾਂ ਪਾਵਾਂਗੇ, ਉਹ ਟੁੱਟਿਆ ਹੈ। ਤੇ ਬਾਕੀ ਅੱਜ ਆਪਣੇ ਜੀ ਏਜੰਟ ਦੀ ਵੱਢ ਰਹੇ, ਇਸ ਤੋਂ ਬਾਅਦ ਫਿਰ ਆਪਾਂ ਵੱਢਾਂਗੇ ਇੱਥੇ ਇੱਕ ਹੋਰ ਹੈਗਾ ਨਾਲ ਉੜਦ ਵਗੈਰਾ ਜਿਹਨੂੰ ਮਾਂਹ ਕਹਿੰਦੇ ਆ, ਉਹ ਚੀਜ਼ ਵੱਢਣੀ ਆ। ਉਹਦੇ ਬਾਰੇ ਆਪਾਂ ਤੁਹਾਨੂੰ ਗੱਲ ਕਰਦੇ ਆ। ਉਹਦੇ ਕੋਲ ਜੇ ਅਸੀਂ ਕੱਲ੍ਹ ਗਏ, ਉਹਦਾ ਖੇਤ ਹੈਗਾ ਜੀ ਤਕਰੀਬਨ ਕਿੰਨਾ ਨਰੇਸ਼, ਵੀਹ ਵਿੱਘੇ ਆ ਨਾ?
कौन सा?
ਜਿਹੜਾ ਆਪ ਕਾਟਣਾ ਹੈ।
उड़द काटेंगे जो?
ਨਾ ਨਾ ਨਾ, ਪੂਰਾ ਜੋ ਉਹ ਕਟਾ ਉਸਕੇ ਬਿਨਾ ਬਿਨਾ बीस बीघा ਨਾ?
ज्यादा है, बीस बीघा।
बीस से ਜ਼ਿਆਦਾ ਜੀ, ਯਾਨੀ ਕਿ ਅ, ਹੋਗਾ ਤੇਈ ਚੌਵੀ ਵਿੱਘਾ ਹੋਣਾ ਹੈ।
चौबीस बीघा है, चौबीस बीघा।
ਤੇ ਉਹਦੇ ਚ ਇੱਕ ਇੱਕ ਬੰਦੇ ਨੇ ਕੱਲ੍ਹ ਗੱਲ ਕਰਕੇ ਗਿਆ ਜੀ ਉਹਦੇ ਨਾਲ
अरे तेईस बीघा तेरह बीघा की।
ਤੇਰਾਂ ਵਿੱਘੇ ਦੀ। ਤੇ ਸਾਨੂੰ ਆਂਦਾ ਮੇਰਾ ਤੇਰਾਂ ਵਿੱਘਿਆਂ ਦੀ ਗੱਲ ਹੋਈ ਹੈ, ਜੇ ਤੁਸੀਂ ਵੱਢਣਾ ਤਾਂ ਵੱਢ ਦਿਓ। ਤੇ ਅਸੀਂ ਆਖਿਆ ਯਾਰ ਤੇਰਾਂ। ਇਹ ਨਾਲ ਨਾਲ ਜੀ ਆਪਾਂ ਆ ਚੁਗ ਰਹੇ ਹਾਂ ਚਿੱਬੜ ਵਗੈਰਾ ਜਿਹਨੂੰ ਕਹਿੰਦੇ ਆ। ਇਹ ਤੁਸੀਂ ਕਹਿੰਦੇ ਇਹਨੂੰ ਇਹਨੂੰ ਕੀ ਕਹਿੰਦੇ ਜੀ?
ਹੂੰ ये ਕ- ਕਾਚਰਾ।
ਕਾਚਰਾ ਚੁਗ ਰਿਹਾ, ਯਾਨੀ ਕਿ ਚਿੱਬੜ, ਆਪਣੀ ਭਾਸ਼ਾ ਚਿੱਬੜ ਚੁਗ ਰਿਹਾ। ਤੇ ਚਿੱਬੜ ਹੀ ਵਧੀਆ ਮਿੱਠੇ ਆ, ਯਾਨੀ ਕਿ ਸਬਜ਼ੀ ਸੁਬਜ਼ੀ ਕਹਿੰਦੇ ਬਣਦੀ ਬਹੁਤ ਵਧੀਆ। ਤੇ ਉਹਦੇ ਕਰਕੇ ਥੋੜ੍ਹਾ ਜਿਹਾ ਥੱਲੇ ਦਾ ਧਿਆਨ ਜਿਹਾ ਦੇ ਰਿਹਾ। ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਉਹਦੇ ਉਹਦੇ ਹੈਗੇ ਸੀ ਤੇਰਾਂ ਵਿੱਘੇ। ਤੇਰਾਂ ਵਿੱਘਿਆਂ 'ਚ ਯਾਨੀ ਕਿ ਉਹ ਬੰਦੇ ਨੇ ਗੱਲ ਕਰ ਲਈ, ਕਹਿੰਦਾ ਮੇਰੀ ਤੇਰਾਂ ਵਿੱਘਿਆਂ 'ਚ ਮਸ਼ੀਨ ਆ ਰਹੀ ਆ। ਤੇ ਵਿੱਘੇ ਹੈਗੇ ਜੀ ਉਹਦੇ ਤਕਰੀਬਨ ਪੱਚੀ ਪਲੱਸ ਸੀਗਾ, ਚੌਵੀ ਜਾਂ ਪੱਚੀ ਹੋਣਗੇ। ਤੇ ਸਾਨੂੰ ਕਹਿੰਦਾ ਵੀ ਇੰਨੇ 'ਚ ਮੇਰੇ ਮਸ਼ੀਨ ਹੋਏ। ਕਿ ਯਾਰ ਗੱਲ ਸੁਣ ਮੇਰੀ, ਮੈਂ ਇਹਨੂੰ ਸਮਝਾਇਆ ਪੰਜਾਬੀ 'ਚ, ਮੈਂ ਤੂੰ ਇਹ ਪੰਜਾਬੀ 'ਚ ਤਾਂ ਆਪਣੀ ਭਾਸ਼ਾ ਹਿੰਦੀ 'ਚ ਸਮਝਾਇਆ ਉਹਨੂੰ। ਗੱਲ ਕਰ ਰਹੇ ਸੀ ਜੀ ਉਹਦੇ ਬਾਰੇ, ਥੋੜ੍ਹਾ ਜਿਹਾ ਵਿੱਚੋਂ ਫੋਨ ਜਾ ਗਿਆ ਸੀ। ਉਹਦੇ ਬਾਰੇ ਗੱਲ ਕਰ ਰਿਹਾ ਹੈ ਕਿ ਉਹ ਤੇਰਾਂ ਆਪਣੇ ਪੰਜਾਬ ਦੀ ਕੋਈ ਮਸ਼ੀਨ ਹੈਗੀ ਸੀ, ਨਵੀਂ ਮਸ਼ੀਨ ਸੀ ਬਿਲਕੁਲ। ਉਹ ਤੇਰਾਂ ਵਿੱਘਿਆਂ 'ਚ ਵੱਢਣ ਵਾਸਤੇ ਆ ਗਿਆ ਸੀ। ਕੱਲ੍ਹ ਉਹਦੇ ਨਾਲ ਗੱਲ ਕੀਤੀ, ਅਸੀਂ ਵੱਢਾਂਗੇ ਸਤਾਰਾਂ ਵਿੱਘਿਆਂ ਦੇ ਵਿੱਚ, ਅਠਾਰਾਂ ਦੇ। ਤੇ ਉਹ ਕਹਿੰਦਾ ਨਹੀਂ ਮੇਰੇ ਤੇਰਾਂ ਨੂੰ ਆ ਰਹੀ ਹੈ। ਕਿ ਚਲੋ ਵਢਾ ਲਾ ਫਿਰ ਤੇਰਾਂ ਨੂੰ। ਦੁਬਾਰਾ ਕੋਈ ਗੱਲ ਨਹੀਂ ਕੀਤੀ। ਆਪਣੇ ਇੱਥੇ ਡੇਰੇ ਦੇ ਲਾਗੇ ਆ ਜਿੱਥੇ ਆਪਾਂ ਰਹਿੰਦੇ, ਤੇ ਉੱਥੇ ਲਾਗੇ ਹੀ ਆ। ਤੇ ਉਹ ਉਹਨਾਂ ਜੀ ਅੱਜ ਲਿਆ ਕੇ ਮਸ਼ੀਨ ਲਾਈ ਆ ਸਵੇਰੇ ਸਵੇਰੇ, ਯਾਨੀ ਕਿ ਨੌ ਕੁ ਵਜੇ ਲਾਈ ਆ, ਹੈਗੇ ਉੱਠਦਾ ਜੀ, ਨੌ ਕੁ ਵਜੇ ਲਾਈ ਆ। ਤੇ ਉਹਨੇ ਕੀ ਕੰਮ ਕੀਤਾ, ਥੋੜ੍ਹੀ ਜਿਹੀ ਵਾਟ ਨਾਲ ਚਲਾਈ, ਯਾਨੀ ਕਿ ਕੋਈ ਕਿੱਲਾ ਕੁ ਵਾਟ, ਅੱਧਾ ਕਿੱਲਾ ਵਾਟ, ਉਹਨਾਂ ਮਸ਼ੀਨ ਖੜ੍ਹਾਤੀ। ਤੇ ਅਸੀਂ ਤਾਂ ਆਪਣੇ ਡੇਰੇ ਤੇ ਸੀ, ਸਾਨੂੰ ਲੱਗਦਾ ਵੀ ਮਸ਼ੀਨ ਖੜ੍ਹ ਗਈ ਆ। ਉਹਨਾਂ ਨੇ ਖੜ੍ਹਾਤੀ ਆ। ਤੇ ਫਿਰ ਉਹਨਾਂ ਨੇ ਕੀ ਕੰਮ ਕੀਤਾ, ਅੱਧਾ ਘੰਟਾ ਕੰਮ ਕਾਰ ਕਰਦੇ, ਯਾਨੀ ਕਿ ਬਲੇਡ ਬਾਹਰ ਕੱਢਿਆ, ਬਲੇਡ ਵਗੈਰਾ ਉਹਨਾਂ ਨੇ ਝੰਡਾ ਝੁੰਡਾ, ਤੇ ਉਹਨਾਂ ਨੇ ਫਿਰ ਚਲਾਈ।
ਫਿਰ ਅੱਧਾ ਗੇੜਾ ਲਾ, ਥੋੜਾ ਜਿਹਾ ਲਾਇਆ ਗੇੜਾ ਉਹਨਾਂ ਨੇ, ਫਿਰ ਰੋਕਤੀ ਆ। ਫਿਰ ਇਹਨਾਂ ਨੇ ਬਾਹਰ ਹੀ ਕਢਾਤੀ ਆ ਕਿ ਨਹੀਂ, ਅਸੀਂ ਨਹੀਂ ਵਢਾਉਣੇ, ਤੇ ਤੁਸੀਂ ਵੀ ਬਾਹਰ ਲੈ ਜਾਓ। ਉਹਨਾਂ ਨੇ ਮਸ਼ੀਨ ਬਾਹਰ ਦੁਬਾਰਾ ਫਿਰ ਆਪਣੇ ਕੋਲ ਉਹੀ ਬੰਦੇ ਆਏ ਕਿ ਆਪਾਂ ਸੋਇਆਬ ਉੜਦ ਉੜਦ ਸਾਡੇ ਕੱਢੋ। ਅਸੀਂ ਮੈਂ ਕੱਲ ਨੂੰ ਇਹ ਗੱਲ ਸਮਝਾਈ ਸੀ ਕਿ ਤੂੰ ਦੇਖ, ਮੈਂ ਕਿਹਾ ਤੂੰ ਜਿੰਨੇ ਵਿੱਘੇ ਘੱਟ ਕਰੇਗਾ ਨਾ, ਮਸ਼ੀਨ ਵਾਲੇ ਨੇ ਆਪਣਾ ਦੇਖਣਾ ਕਿ ਇੰਨੇ ਇੰਨੇ ਵਿੱਘੇ ਘੱਟ ਕਰ ਰਿਹਾ ਤੂੰ, ਉਹਨੇ ਇਹ ਦੇਖਣਾ ਕਿ ਮੈਨੂੰ ਫਾਇਦਾ ਹੋਵੇ, ਤੇ ਉਹਨੇ ਤੇਰਾ ਨਹੀਂ ਦੇਖਣਾ ਕਿ ਤੇਰਾ ਫਾਇਦਾ ਜਾਂ ਨੁਕਸਾਨ ਹੈ, ਉਹਨੇ ਆਪਣਾ ਫਾਇਦਾ ਦੇਖਣਾ। ਉਹੀ ਗੱਲ ਕੀਤੀ ਆ ਉਹਨੇ ਬਾਈ ਨੇ, ਉਹਨੇ ਥੋੜੀ ਜਿਹੀ ਤੇਜ਼ ਹੀ ਰੱਖੀ ਆ ਤੇ ਉਹ ਅੱਧਾ ਗੇੜਾ ਲਾ ਲੋ ਕੇ ਬਾਹਰ ਕੱਢ ਲਗਾ। ਤੇ ਹੁਣ ਆਪਣੇ ਕੋਲ ਬੰਦੇ ਦੁਬਾਰਾ ਆਇਆ, ਮੈਂ ਕਿਹਾ ਵੀ ਅਸੀਂ ਵੱਢਾਂਗੇ ਜੀ ਅਠਾਰਾਂ ਜਾਂ ਉੱਨੀ ਵਿੱਘਿਆਂ 'ਚ ਵੱਢਾਂਗੇ। ਉੱਨੀ ਆਖੇ ਸੀ, ਕਹਿੰਦੇ ਨਹੀਂ ਯਾਰ ਐ ਨਹੀਂ ਕਰਨਾ, ਤੇ ਸਾਨੂੰ ਕਹਿੰਦੇ ਪੰਦਰਾਂ ਹੀ ਵੱਢ, ਪੰਦਰਾਂ ਨੇ। ਹੁਣ ਆਪਣੀ ਅਠਾਰਾਂ ਵਿੱਘਿਆਂ 'ਚ ਗੱਲ ਹੋਈ ਆ ਤੇ ਹੈਗੇ ਮਾਣ ਹੈ ਜੀ, ਆਪਣੀ ਅਠਾਰਾਂ ਵਿੱਘਿਆਂ 'ਚ ਗੱਲ ਹੋਈ ਆ। ਤਾਂ ਹੁਣ ਆਪਾਂ ਜੀ ਵੱਢਣ ਜਾ ਰਹੇ ਹਾਂ। ਉਹ ਇਸ ਤੋਂ ਬਾਅਦ ਪਹਿਲੇ ਸੋਇਆਬੀਨ ਤੇ ਚੱਲ ਰਹੀ ਆ ਮਸ਼ੀਨ। ਇੱਧਰ ਸਾਹਮਣੇ ਤਕਰੀਬਨ ਪਲਾਟ ਹੈਗਾ ਜੀ, ਇਹ ਹੋਊਗਾ ਪੰਦਰਾਂ ਸੋਲਾਂ ਵਿੱਘਿਆਂ ਦਾ ਹੋਊਗਾ, ਉਹ ਸਾਹਮਣੇ ਦਿਖ ਰਹੀ ਆ ਮਸ਼ੀਨ। ਤੇ ਹੁਣ ਆਪਾਂ ਜਾਵਾਂਗੇ ਜੀ ਉਹਦੇ ਵੱਢਣ। ਤੇ ਅਸੀਂ ਪਹਿਲੇ ਵਢਾਈ ਵੀ ਦੇਖ, ਵਢਾਈ ਵੀ ਥੋੜਾ ਗੰਦ ਜਿਹਾ ਮਾਰਿਆ ਅਸੀਂ। ਤੇ ਮੇਰਾ ਵੀਰ ਇਹ ਗੱਲ ਹੈ ਕਿ ਜਿਹੜੇ ਆਪਣੇ ਆਪਣੇ ਬੰਦੇ ਖਰਾਬ ਕਰ ਰਿਹਾ, ਜਿਵੇਂ ਕਿ ਤੁਸੀਂ ਦੇਖੋ ਪੱਚੀ ਵਿੱਘੇ ਆਪਾਂ ਤੇਰਾਂ ਵਿੱਘੇ 'ਚ ਵੱਢਾਂਗੇ ਤੇ ਕੀ ਬਣੂਗਾ? ਤੇ ਐਦਾਂ ਵੀਰ ਮੇਰੇ ਨਾਲ ਕੰਮ ਕਰਿਆ ਕਰੋ। ਜੇਕਰ ਕੰਮ ਨਹੀਂ ਹੈਗਾ ਤਾਂ ਮਾੜਾ ਜਿਹਾ ਇੱਕ ਦੂਜੇ ਨੂੰ ਪੁੱਛ ਲਈਦਾ ਹੁੰਦਾ ਵੀ ਕੰਮ ਹੈਗਾ ਜਾਂ ਨਹੀਂ ਹੈਗਾ। ਤਕਰੀਬਨ ਕੰਮ ਵੈਸੇ ਤਾਂ ਹੈ ਹੀ ਨਹੀਂ, ਤੇ ਬਾਕੀ ਉਹਦੇ ਨਾਲ ਠੱਲਣਾ 'ਚ ਫਾਇਦਾ। ਜੇਕਰ ਤੈਨੂੰ ਦੋ ਹਜ਼ਾਰ ਬਚੂਗਾ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ, ਤੂੰ ਮਸ਼ੀਨ ਵੀ ਤਾਂ ਘੁਮਾਉਣੀ ਹੈ। ਤਕਰੀਬਨ ਲਗਭਗ ਦਸ ਕਿੱਲੇ ਥਾਂ ਹੈ ਜੀ ਉਹ, ਆਪਣੇ ਹਿਸਾਬ ਨਾਲ, ਉੱਧਰ ਦੇ ਹਿਸਾਬ ਨਾਲ ਦਸ ਕਿੱਲੇ। ਦੇਖੋ ਜੀ, ਉਹ ਪਚਾਨਵੇਂ ਸੌ 'ਚ ਵੱਢ ਰਿਹਾ ਸੀ, ਪਚਾਨਵੇਂ ਛਿਆਨਵੇਂ ਸੌ 'ਚ। ਤੇ ਕਿੱਥੇ ਕਿੰਨੇ ਆਪਣੇ ਪੰਜਾਬ ਦਾ ਹਿਸਾਬ ਲਾਈ ਤੇ ਕਿੰਨੇ ਦਾ ਕੰਮ ਬਣਦਾ। ਤੇ ਉਹਦੇ ਕਰਕੇ ਹੁਣ ਆਪਾਂ ਉੱਥੇ ਵੱਢਾਂਗੇ, ਫਿਰ ਤੁਹਾਨੂੰ ਵੀਡੀਓ 'ਚ ਵੀ ਦੱਸਾਂਗੇ ਕਿਹੜੇ ਵਾਹ ਸੀ, ਕਿੰਨਾ ਏਰੀਆ ਸੀ। ਤੇ ਇਦਾਂ ਕਰਕੇ ਆਪਣੇ ਦੋ ਕੁ ਦਿਨ ਦਾ ਕੰਮ ਰਹਿ ਗਿਆ ਜੀ ਇੱਥੇ ਹੈਗਾ ਜੀ, ਅੱਸੀ ਕੁ ਵਿੱਘੇ ਹੈਗੇ ਆ, ਵੱਢ ਕੇ ਫਿਰ ਜਾਂਦੇ ਝੋਨੇ ਤੇ। ਤੇ ਹੁਣ ਤੁਹਾਨੂੰ ਆਪਾਂ ਸੋਇਆਬੀਨ ਦਿਖਾਉਂਦੇ ਆ। ਆ ਜੀ ਕਰੋ ਚੈੱਕ ਸੋਇਆਬੀਨ। ਤੇ ਕਿਉਂਕਿ ਜਦੋਂ ਦਾ ਮੈਂ ਇੱਥੇ ਆਇਆ ਵਢਾਈ ਕਰਨਾ, ਪਹਿਲਾ ਖੇਤ ਦੇਖਿਆ ਆਹ ਜਿਹਦੇ ਵਿੱਚ ਸੋਇਆਬੀਨ ਟੌਪ ਦੀ ਖੜੀ ਆ, ਤਾਂ ਬਹੁਤ ਵਧੀਆ ਖੜੀ ਆ ਤੇ ਅੱਛੀ ਖੜੀ ਆ, ਯਾਨੀ ਕਿ ਬਹੁਤ ਚੰਗੀ ਖੜੀ ਹੈ। ਜਿਵੇਂ ਵੀ ਜਿੱਦਾਂ ਦੇ ਕਹੇ ਜਿੱਦਾਂ ਇਹਦੇ ਵਿੱਚ ਬਿਲਕੁਲ ਮਾਰਾ ਮਾਰੀ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ। ਆ ਪਹਿਲਾਂ ਆਪਾਂ ਨੂੰ ਖੇਤ ਮਿਲਿਆ ਤਕਰੀਬਨ ਪੰਦਰਾਂ ਸੋਲਾਂ ਵਿੱਘਿਆਂ ਦਾ, ਤੇ ਹੈਗੀ ਵਧੀਆ ਟੌਪ ਦੀ ਆ। ਤੇ ਆਪਾਂ ਉਹਨੂੰ ਪੁੱਛਦੇ ਆ ਜਿਹਦੇ ਇਹ ਇਹਦੇ ਪਾਪਾ ਦੀ ਹੈ, ਯਾਨੀ ਕਿ ਇਹਦੇ ਪਿਤਾ ਦੇ ਬਜ਼ੁਰਗ ਦੀ ਆ। ਇਹ ਅਲੱਗ-ਅਲੱਗ ਹੋ ਗਿਆ, ਇਹਨਾਂ ਜਿਹੜੇ ਪਿਤਾ ਉਹ ਉਹ ਅਲੱਗ ਆ, ਇਹਨੂੰ ਅਲੱਗ ਕਰਦੀ ਆ, ਜੇ ਤੀਸਰਾ ਉਹਨੂੰ ਅਲੱਗ ਕਰਦੇ। ਇਹਨਾਂ ਦੋਵਾਂ ਦੇ ਕਚਰਾ ਹੋਇਆ ਤੇ ਉਹਦੇ ਕੋਲ ਉਹਨੂੰ ਹਿੱਸੇ ਦੇ ਆਈ ਦਸ ਵਿੱਘੇ, ਉਹਦੀ ਦੇਖ ਲਓ ਸੋਇਆਬੀਨ ਕਿੰਨੀ ਟੌਪ ਦੀ ਖੜੀ। ਉਹ ਬੰਦਾ ਯਾਨੀ ਕਿ ਖੇਤ ਵਿੱਚ ਵੀ ਨਹੀਂ ਆਇਆ ਉਹ ਬੰਦਾ ਜਿਹਦੀ ਫਸਲ ਹੈ ਇਹ, ਇਹਨਾਂ ਨੇ ਪਾ ਲਈ ਆ। ਤੇ ਆਪਾਂ ਹੁਣ ਇਹਦੇ ਕੋਲੇ ਪੁੱਛਦੇ ਆ ਕਿ ਇਹਦੇ 'ਚ ਇਹ ਕਾਰਾ ਕਰ ਕੀ ਆ ਵੀ ਉਹਦੀ ਫਸਲ ਕਿਉਂ ਚੰਗੀ ਆ ਕਿ ਤੇ ਤੁਹਾਡੀ ਕਿਉਂ ਮਾੜੀ ਹੋਈ ਆ। ਤੇ ਖੇਤ ਵੀ ਇੱਕੋ ਆ, ਆ ਹੁੰਦਾ ਉਹ ਨਾਲ ਦੂਸਰੇ ਦਾ ਤੇ ਆਹ ਦੂਸਰੇ ਦਾ, ਯਾਨੀ ਕਿ ਵੱਟ ਨਾ ਵੱਟ ਹੈ, ਤੇ ਉਹਦੇ ਫਸਲ ਨਹੀਂ ਹੋਈ ਤੇ ਇਹਦੇ ਫਸਲ ਹੋਈ ਆ। ਆਪਾਂ ਇਹਤੋਂ ਪੁੱਛਦੇ ਆ, ਇਹ ਕਿਹਦਾ ਖੇਤ ਆ?
ये पापा का।
ਤੇਰੇ ਪਾਪਾ ਦਾ?
हाँ।
ਉਹ ਉਸਨੇ ਕਿਤਨੀ ਖੇਤੀ ਕੀ ਇਸਮੇਂ?
उसमें उसने किए ये पंद्रह बीघा करीब।
ਆਹੋ पंद्रह। ਤੇ मेरी बात सुन, वो खुद ही खेती की उसने कि आप तुम की है?
हाँ। नहीं, मैं हमने किए, वो तो नहीं है यहाँ पर एक दिन भी।
वो आज भी नहीं आया है ना?
आज भी नहीं आया वो तो।
तो फिर वो अ, क्या उसकी खेती में माल अच्छा डाला आपने?
नहीं नहीं, माल तो एक ही डाला था, लेकिन वो उनकी अच्छी निकली है, अच्छी हुई है।
हाँ।
हमारे पानी ने पानी ने खत्म कर दिया हमारे।
नहीं, पानी ने तो खत्म कर दिया। तो मेरी बात सुना, जो तेरे पापा का खेत है वो भी तो तुम्हारा पास पास में ही है।
हम्म हम्म इधर हाँ, उस
वो आगे वाले उसका ही है। दे, देखा है उसको उसको दिए तुमने अठारह बीघे, तो एक नंबर फसल है इसकी। उसने देखा भी नहीं आया, अभी तक भी नहीं आया वो कटवाने के लिए।
वो नहीं है, वो नहीं है ये।
हाँ, ते ये तुम्हारी किस्मत खराब है, तुमने तुम जुदा जुदा नहीं हो गए, अलग अलग क्यों हो गए हो? हाँ,
वो गए ऐसे।
तू मेरी बात सुन, अपने पापा को इकट्ठा कर लो। जे फसल की तुसी करनी है ना अपनी पूरी खेती, एक किस्मत होती है, आपको अपना नसीब होता है।
हाँ, सही बात है, नसीब है।
तुम तीनों दोनों भाई इकट्ठे हो जाओ और अपने पापा को भी इकट्ठा कर ला, अगर फसल का अ, फायदा उठाना हो तो। नहीं तो फिर अ, किस्मत अपने तेरे को दिख ही रही, तेरी और तेरे तुम तीनों की कि- किसकी राशि अच्छी है, दिख रहा है ना आपको?
पापा की अच्छी।
हाँ, ये पहला खेत देखा मैंने जो इधर काट रहा हूँ, बाकी जिधर मशीन चल रही है, टैंक भी भरने वाला हो गया होगा, ट्रैक्टर लिया
मैं पर
भर जाएगा ना, यहाँ भर जाएगा आगे।
हाँ,
हाँ, मान लिया करो, क्योंकि हमारे को पता होता है।
इधर।
अभी तो मैं दो दिन रुकते ना, दो तीन दिन है, जो ये माल थोड़ा सा कच्चा दिख रहा है ना, ये आ, आज अभी भी रहा, अब ऐसे फली आ रही ऊपर है।
हाँ, ये भी ऐसा था, सूख रहे फली तो।
नहीं, अब तो फली आ रही ऊपर है, यानी कुछ निकल रही, कुछ ऊपर आ रही है, पीछे नहीं आ रही, पीछे नहीं आ रही, ऊपर जा रही है, कुछ दाने निकल रहे हैं।
पीछे नहीं आ
तो इसमें कचरा भी कम है। स्प्रे की है इसको?
रही। स्प्रे किया ना, इसमें दो दो ही।
कितनी किया? तो आपने तुमने कितनी की है?
मैंने भी दो तीन दिन की कर दिए।
तू तीन की, इसने दो की है।
हाँ,
ये दो में भी फायदा निकला और आपका तीन में फायदा नुकसान ही आया है, देख ला।
नुकसान हुआ अभी।
अब ये तेरे को पैसे देगा कि नहीं इसके अपनी खेती के?
किसके? वो क्यों देंगे पैसे?
हाँ,
वो वो क्यों देंगे?
नहीं देगा। अब तेरे पापा को मैं मिल के आऊंगा, अब जाऊंगा, उसे खुशखबरी दे के आऊंगा कि तेरी फसल अच्छी है। मैंने तो आज ही देखी, वो भी इसका प्लॉट है आगे वाला भी।
हाँ, उधर खराब हो गए और है उनके भी।
वो तो थोड़ा एक बीघा होगा होगा दो होगा, कितना?
नहीं नहीं, ज्यादा है, तीन बीघा करीब खत्म हो गए।
तीन खत्म, बाकी तो फर्स्ट क्लास है, तो तेरा तो पूरा ही खत्म हो गया।
उधर भी उधर उधर भी तो कमजोर है ना।
नहीं नहीं, कहीं नहीं कमजोर। तेरे भाई भाई का देख, उसका क्या निकला है? हाँ, <laughs> उसका क्या निकला?
ना, उसके भी कुछ नहीं है।
कुछ नहीं ना निकला। ਹਾਂ, ਤੇ ਹੁਣ ਆਪਾਂ ਜੀ ਮਸ਼ੀਨ ਦੇ ਉੱਪਰ ਚੜ੍ਹ ਕੇ ਥੋੜੀ ਜਿਹੀ ਵੀਡੀਓ ਬਣਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਮਾਲ ਕਿਸ ਤਰ੍ਹਾਂ ਕਿਸ ਤਰੀਕੇ ਦਾ ਆ ਰਿਹਾ। ਆ कैसे मिठा होगा खट्टा होगा?
मीठा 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 है, नहीं मीठा है, अरे मीठा है वो।
नहीं होगा, नहीं नहीं है, नहीं ये तोड़ा हुआ है ऊपर से।
तो तू तू मेरी बात खा के देख।
तू देख, चेक कर इसे, चेक कर इसे, कौड़ा है ये तो।
नहीं नहीं,
मीठा होगा तो मैं उसकी शक्ल देख के बता दूंगा कि ये मीठा है।
पक्का है वो मीठा।
ਕੀ ਬੋਲਾ?
हाँ, सही काट रहा है।
ਸਹੀ ਕੱਟ ਰਹਾ, ਸਹੀ ਕੱਟ ਰਹਾ।
बहुत बढ़िया।
ਝੂਠ ਨਾ ਮਾਰੀ ਜੀ ਕਿਤੇ, ਝੂਠ ਮਤ ਬੋਲਣਾ।
क्या? नहीं नहीं, अच्छी निकल रहे हैं।
ਬਹੁਤ ਅੱਛੀ ਕੱਟ ਰਹਾ। ਹਾਂ, ਨਹੀਂ, ਝੂਠ ਨਹੀਂ ਬੋਲਦਾ ਪਿਆ ਮੈਂ। ਚਿੱਬੜ ਚੁਗੇ ਨੇ ਚਾਰ ਕੁ ਮੈਂ।
बैठे।
ਅਜੇ ਪੂਰਾ ਥਾਂ ਸੁੱਕਿਆ ਨਹੀਂ ਹਨਾ।
ਨਹੀਂ।
ਜਦੋਂ ਥੋੜਾ ਕੱਟ ਥੱਲੇ ਕਰ, ਥੱਲੇ ਕਰ।
ਉਹ ਨਾ ਕਰੇ ਕਰੇ।
ਜਦੋਂ ਥਾਂ ਸੁੱਕੇਗਾ ਨਾ, ਉਦੋਂ ਨੂੰ ਕੰਮ ਨਿਬੜ ਜਾਣਾ।
ਅਬ ਅਬ ਕਟਰ ਕਟਰ ਥੱਲੇ ਚੱਲਦਾ ਹੁੰਦਾ, ਤੇ ਥੱਲੇ ਮਿੱਟੀ ਲਾ ਕੇ ਚੱਕ ਦਿੰਦਾ।
ਇੱਧਰ ਜਦੋਂ ਨੂੰ ਪੂਰਾ ਸੁੱਕਣਾ, ਉਦੋਂ ਨੂੰ ਕੰਮ ਹੀ ਨਿਬੜ ਜਾਣਾ।
ਹੁਣ ਮਿੱਟੀ ਥੱਲੇ ਲੱਗੀ ਖੜੀ ਹੈ।
ਲੱਗੀ ਰਹਿਣ ਦੇ।
ਇੱਕ ਇੱਕ ਨਿਕਲਣੀ ਹੈ ਬੜਾ ਚੱਲਦਾ।
ਆਪਾਂ ਇਹ ਹੁਣ ਵੀਡੀਓ ਬਣਾ ਕੇ ਤੁਹਾਨੂੰ ਦਿਖਾਈ ਆ ਕਿ ਮਸ਼ੀਨ ਦੀ ਸੋਇਆਬੀਨ ਦੀ ਉੱਪਰ ਚੱਲਦੀ ਦੀ। ਇਹਦੇ ਵਿੱਚ ਤੁਸੀਂ ਇਹ ਨਾ ਸਮਝਿਆ ਜੇ ਕਿ ਦੂਸਰਾ ਕਿ ਇਹ ਕਚਰਾ ਬਹੁਤ ਆ ਰਿਹਾ, ਕਿ ਉਹ ਗੱਲ ਹੈ ਇਹ, ਕਿਉਂਕਿ ਇਹ ਥੋੜੇ ਜਿਹੇ ਇੱਧਰ ਜਿਹੜੇ ਖੇਤ ਆਪਾਂ ਵੱਢ ਰਹੇ ਆ, ਇਹਦੇ ਖੇਤਾਂ 'ਚ ਇਹ ਮੰਗ ਰਿਹਾ ਹਰੀ ਫਲੀ, ਯਾਨੀ ਕਿ ਉੱਪਰ ਆਣੀ ਚਾਹੀਦੀ ਹੈ। ਜਿੱਦਾਂ ਹਰੇ ਦਾਣੇ ਹੁੰਦੇ ਆ ਨਾ, ਜਿੱਦਾਂ ਫਲੀ ਜਿਹੜੀ, ਜਿੱਦਾਂ ਕਿ ਆਪਾਂ ਕਹਿ ਦਈਏ ਕਿ ਇਹ ਕੱਚਾ ਦਾਣਾ ਹੈ ਕਿ ਇਹ ਦੋ ਦਿਨ ਰੋਕ ਕੇ ਵਢਾਵਾਂਗਾ, ਇਹ ਜਿਹਨੇ ਕੰਮ ਚੱਲਣ ਵਾਲਾ ਝੋਨਾ ਜਾਂ ਕੁਝ ਵੀ ਹੁੰਦਾ। ਇਹ ਆਪਾਂ ਉਹਦਾ ਦੱਸਿਆ ਤੁਹਾਨੂੰ ਕਿ ਇਹ ਫਲੀ ਮੰਗ ਰਿਹਾ ਉੱਪਰ ਹਰੀ ਵਾਲੀ, ਤੇ ਉਹ ਫਲੀ ਆਪਾਂ ਲੈ ਕੇ ਜਾ ਰਹੇ ਹਾਂ ਉੱਪਰ, ਇਸ ਕਰਕੇ ਥੋੜਾ ਜਿਹਾ ਕਚਰਾ ਆ ਰਿਹਾ। ਜੇ ਨਹੀਂ ਤੇ ਜੇ ਮਾਲ ਸਾਫ਼ ਦੇਣਾ ਤੇ ਫਿਰ ਉਹ ਫਲੀ ਨਹੀਂ ਆਏਗੀ, ਕਿਉਂਕਿ ਇਹ ਵਢਾ ਰਿਹਾ ਥੋੜੇ ਜਿਹੇ ਹਰੇ ਉੱਪਰੋਂ, ਮੌਸਮ ਤੋਂ ਡਰਦੇ ਵਢਾ ਰਿਹਾ ਕਿ ਆਪਾਂ ਨੂੰ ਜਿਸ ਤਰ੍ਹਾਂ ਦੇ ਹਰੇ ਹੁਰੇ ਵੱਢੇ ਜਾਣ। ਤਾਂ ਚੰਗੀ ਗੱਲ ਹੈ, ਤੁਹਾਨੂੰ ਦਿਖਾਉਂਦੇ ਆਪਾਂ। ਜਿਵੇਂ ਕਿ ਆਹ ਦੇਖੋ, ਇਹਦੇ ਵਿੱਚ ਆਹ ਦੇਖੋ ਚਾਰ ਫਲੀਆਂ ਤਕਰੀਬਨ ਹਰੀਆਂ ਨੇ ਤੇ ਬਾਕੀ ਚਾਰ ਪੰਜ ਫਲੀਆਂ ਹਰੀਆਂ ਨੇ। ਜਿਹੜੀ ਆਹ ਫਲੀ ਆ, ਇਹ ਫਲੀ ਮੰਗ ਰਿਹਾ ਜੀ ਉੱਪਰ ਆਉਣੀ ਚਾਹੀਦੀ ਆ, ਤੇ ਇਹਦੇ ਕਰਕੇ ਥੋੜੇ ਜਿਹਾ ਆਪਾਂ ਛਾਨਣੇ ਦੀ ਸੀਪਾਂ ਖੁੱਲੀਆਂ ਕਰੀਏ, ਸਫਾਈ ਤਾਂ ਨਹੀਂ ਆ ਰਹੀ, ਕਿਉਂਕਿ ਇਹਦੇ ਕਚਰਾ ਵੀ ਹੈਗਾ ਤਕਰੀਬਨ ਬਹੁਤ ਜ਼ਿਆਦਾ ਕਚਰਾ ਦੇਖੋ। ਤੇ ਫਲੀ ਦਾ ਕਾਰਨ ਇਹਦੇ ਕਰਕੇ ਥੋੜਾ ਜਿਹਾ ਆਪਾਂ ਕਟਰ ਉਹ ਯਾਨੀ ਕਿ ਛਾਨਣੇ ਕਰ ਕਰਤੇ ਖੁੱਲੇ, ਇਹਦੇ ਕਰਕੇ ਥੋੜਾ ਜਿਹਾ ਵਿੱਚ ਗੰਦ ਆ ਰਿਹਾ, ਤੇ ਨਹੀਂ ਤਾਂ ਗੰਦ ਦੀ ਤਾਂ ਬਿਲਕੁਲ ਆਪਾਂ ਸਮੱਸਿਆ ਢਾਈ ਵਿੱਚ ਖੇਤ ਕੱਟੇ ਵੀ ਆ। ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਸੈਟਿੰਗਾਂ ਹੁੰਦੀਆਂ ਜੀ ਇੱਧਰ ਲੋਕਾਂ ਦੀਆਂ, ਜਿਵੇਂ ਕਿ ਕੋਈ ਕਹਿੰਦਾ ਮੈਨੂੰ ਹਰੀ ਫਲੀ ਜਿਵੇਂ ਹਰਾ ਦਾਣਾ ਉੱਪਰ ਚਾਹੀਦਾ, ਕੋਈ ਕਹਿੰਦਾ ਥੱਲੇ ਉੱਪਰ ਨਹੀਂ ਆਉਣਾ ਚਾਹੀਦਾ, ਸਾਫ਼ ਮਾਲ ਆਉਣਾ ਚਾਹੀਦਾ। ਇਹਨਾਂ ਦੇ ਆਪੋ ਆਪਣੇ ਫਰਮਾਇਸ਼ ਹੁੰਦੀ ਹੈ ਅਲੱਗ-ਅਲੱਗ ਖੇਤ ਦੇ ਵਿੱਚ ਜਗ੍ਹਾ ਜਿਵੇਂ ਅਲੱਗ-ਅਲੱਗ ਬੰਦੇ ਦੀ ਆਪੋ ਆਪਣੀ ਹਿਸਾਬ ਕਿਤਾਬ ਹੁੰਦਾ ਕਿ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਆਪਾਂ ਹੁਣ ਉਸ ਤਰ੍ਹਾਂ ਬਾਕੀ ਵਢਾਈ ਦੇਖੋ ਜੀ ਆਪਣੀ ਚੈੱਕ ਕਰ ਸਕਦੇ, ਵਢਾਈ ਇੱਕ ਨੰਬਰ ਕਰ ਰਹੀ ਹੈ ਮਸ਼ੀਨ, ਕਿਤੇ ਕੋਈ ਮਾਲ ਨਹੀਂ, ਕੋਈ ਦਾਣੇ ਥੱਲੋਂ ਮਿੱਟੀ ਚੋਂ ਕੱਢ ਰਹੀ ਹੈ ਦਾਣੇ। ਦੇਖੋ ਮਿੱਟੀ ਦੇ ਵਿੱਚੋਂ ਇੱਕ ਵੀ ਨਹੀਂ ਛੱਡਿਆ ਕਿਤੇ ਵੀ, ਕਿ ਜਾਣੀ ਕਿ ਜੇ ਕਈ ਬੰਦੇ ਕਹਿੰਦੇ ਆ ਨਾ ਕਿ ਸੋਇਆਬੀਨ ਛੋਟੀ, ਸਾਲ ਸੋਇਆਬੀਨ ਫਸਲ ਵੀ ਬਿਲਕੁਲ ਛੋਟੀ ਆ, ਗਿੱਠ ਗਿੱਠ ਦੀ ਫਸਲ ਹੈ।